ਆਪ ਦੀ ਸਰਕਾਰ, ਆਪ ਦੇ ਦੁਆਰ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਇੱਕ ਮਿਸ਼ਨ ਲੈ ਕੇ ਚੱਲੇ ਨੇ ਵੀ ਡੋਰ ਟੂ ਡੋਰ, ਘਰ ਘਰ ਮਤਲਬ ਕਿ ਜਿਹੜੀ ਸੁਵਿਧਾ ਪਹੁੰਚਾਉਣੀ ਆ।
ਤੇ ਸੀਐਮ ਸਾਹਿਬ ਦੀ ਰਹਿਨੁਮਾਈ ਹੇਠ ਇਹ ਵਿਸ਼ਾਲ ਮੈਗਾ ਕੈਂਪ ਜਿਹੜਾ ਹੈਗਾ, ਇਹ ਲੁਧਿਆਣਾ ਜ਼ਿਲ੍ਹੇ ਤੋਂ ਹੀ ਸ਼ੁਰੂ ਹੋਇਆ ਸੀ। ਸਾਡੇ ਐਸਡੀਐਮ ਵੈਸਟ ਨੇ ਕਾਫੀ ਪੈਂਡਿੰਗ ਮਿਊਟੇਸ਼ਨਸ ਪਹਿਲਾਂ ਵੀ ਨਿਪਟਾਈਆਂ ਸੀਗੀਆਂ ਤੇ ਹੁਣ ਵੀ ਅਸੀਂ ਜਿਹੜਾ ਹੈਗਾ ਇਹ ਇੱਕ ਰੈਗੂਲਰ ਫੀਚਰ ਬਣਾਵਾਂਗੇ।
ਸਵੇਰ ਤੋਂ ਤੁਸੀਂ ਜਦੋਂ ਰਸ਼ ਵੇਖ ਰਹੇ ਹੋ, ਇਹ ਕੰਪਲੀਟ ਭਰਿਆ ਹੋਇਆ ਹੈ। ਲੋਕਾਂ ਦੀ ਮੁਸ਼ਕਲਾਂ ਹੱਲ ਹੋ ਰਹੀਆਂ, ਇੰਤਕਾਲ ਮਨਜ਼ੂਰ ਹੋ ਰਹੇ ਹੈ, ਹੋਰ ਵੀ ਜਿਹੜੀ ਕੰਪਲੇਨ ਅਸੀਂ ਮੌਕੇ ਤੇ ਹੱਲ ਕਰ ਰਹੇ ਹਾਂ।
ਸਰਕਾਰੀ ਦਫ਼ਤਰ ਤੁਹਾਡੇ ਘਰੇ ਆਊਗਾ, ਕਿਉਂਕਿ ਲੋਕਾਂ ਨੇ ਜੋ ਉਮੀਦਾਂ ਰੱਖ ਕੇ ਵੋਟ ਪਾਈ ਹੈ ਤੇ ਉਹ ਉਮੀਦਾਂ ਪੂਰੀਆਂ ਕਰਨਾ ਸਾਡਾ ਮਿਸ਼ਨ ਆ, ਸਾਡਾ ਨਿਸ਼ਾਨਾ ਵਾ, ਸਾਡੀ ਡਿਊਟੀ ਹੈ।
ਪੰਜਾਬ ਸਰਕਾਰ, ਸਰਕਾਰ ਤੁਹਾਡੇ ਦੁਆਰ। ਜੀ ਹਾਂ, ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀਆਂ ਮੁਸ਼ਕਲਾਂ ਦਰਪੇਸ਼ ਨਾ ਆਉਣ, ਕਿਸੇ ਵੀ ਤਰ੍ਹਾਂ ਦੇ ਰੈਵਨਿਊ ਨੂੰ ਲੈ ਕੇ, ਰਿਕਾਰਡ ਨੂੰ ਲੈ ਕੇ ਜਾਂ ਕਹੀਏ ਤਾਂ ਪਟਵਾਰਖਾਨੇ ਦੇ ਕੰਮ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਜੇ ਕਿਸੇ ਨੂੰ ਪੇਸ਼ ਆਉਂਦੀ ਹੈ, ਤਾਂ ਹੁਣ ਉਹਦਾ ਜਿਹੜਾ ਸਮਾਧਾਨ ਹੈ, ਉਹਦਾ ਜਿਹੜਾ ਹੱਲ ਹੈ, ਉਹ ਤੁਰੰਤ ਕਰਨ ਦੀ ਕੋਸ਼ਿਸ਼ ਹੁਣ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਹੁਣ ਮੌਜੂਦਾ ਪੰਜਾਬ ਸਰਕਾਰ ਦਾਅਵੇ ਕਰਦੀ ਹੈ ਕਿ ਕਿਸੇ ਵੀ ਤਰ੍ਹਾਂ ਦੇ ਕੰਮਾਂ ਨੂੰ ਪੈਂਡਿੰਗ ਨਹੀਂ ਰੱਖਿਆ ਜਾਊਗਾ। ਸ਼ਾਇਦ ਇਸੀ ਵਿਊ ਨੂੰ ਲੈ ਕੇ, ਇਸੇ ਮੈਂਟੈਲਿਟੀ ਨੂੰ ਲੈ ਕੇ ਅੱਜ ਲੁਧਿਆਣਾ ਦੇ ਡਿਸਟ੍ਰਿਕਟ ਜ਼ਿਲ੍ਹਾ ਐਡਮਿਨਿਸਟ੍ਰੇਟਿਵ ਕੰਪਲੈਕਸ ਹੁੰਦਾ ਵਾ, ਬਚਤ ਭਵਨ ਹੈ, ਉੱਥੇ ਅੱਜ ਦੇਖ ਸਕਦੇ ਹੋ ਮੇਲਾ ਲੱਗ ਰਿਹਾ ਹੈ। ਜੀ ਹਾਂ, ਦੇਖ ਪਾ ਰਹੇ ਹੋ ਵੀ ਅਲੱਗ-ਅਲੱਗ ਜਿੰਨੇ ਵੀ ਪਟਵਾਰਖਾਨੇ ਆ, ਅਲੱਗ-ਅਲੱਗ ਜ਼ਿਲ੍ਹੇ, ਉਹਨਾਂ ਦੇ ਅਫਸਰ ਸਾਹਿਬਾਨ ਨੇ, ਕਾਨੂੰਗੋ ਸਾਹਿਬਾਨ ਨੇ, ਉਹ ਅੱਜ ਆਪ ਇੱਥੇ ਮੌਕੇ ਤੇ ਮੌਜੂਦ ਨੇ, ਆਪਣੇ ਆਪਣੇ ਹਲਕੇ ਦੇ ਹਿਸਾਬ ਦੇ ਨਾਲ ਇੱਥੇ ਪਹੁੰਚੇ ਹੋਏ ਆ। ਤੁਹਾਨੂੰ ਦੱਸ ਦਿੰਦੇ ਆ ਕਿ ਅੱਜ ਉਚੇਚੇ ਤੌਰ ਤੇ ਬ੍ਰਹਮ ਸ਼ੰਕਰ ਜਿੰਪਾ ਜੀ, ਜੀ ਹਾਂ, ਮੰਤਰੀ ਮਾਲ ਮੁੜ ਵਸੇਬਾ ਤੇ ਆਫਤ ਪ੍ਰਬੰਧਨ ਤੇ ਜਲ ਸਪਲਾਈ ਸੈਨੀਟੇਸ਼ਨ ਮੰਤਰੀ ਪੰਜਾਬ ਸਰਕਾਰ, ਉਹ ਅੱਜ ਉਚੇਚੇ ਤੌਰ ਤੇ ਥੋੜੀ ਹੀ ਦੇਰ ਤੱਕ ਇੱਥੇ ਪਹੁੰਚਣ ਵਾਲੇ ਆ ਤੇ ਰੈਵਨਿਊ ਨੂੰ ਲੈ ਕੇ, ਰੈਵਨਿਊ ਰਿਕਾਰਡਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਵੀ ਇੱਥੇ ਹਲਚਲ ਹੁੰਦੀ, ਕੰਮ ਹੁੰਦਾ, ਤਾਂ ਉਹਨੂੰ ਹੁਣ ਉਹ ਦੇਖਣਗੇ, ਉਹਨਾਂ ਤੇ ਗੌਰ ਕਰਨਗੇ। ਸੋ ਗੱਲਬਾਤ ਕਰਦੇ ਹਾਂ, ਲੁਧਿਆਣਾ ਈਸਟ ਤੋਂ ਵਿਧਾਇਕ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਮੌਜੂਦ ਨੇ।
ਸੋਮਵਾਰ ਨੂੰ ਨਹੀਂ, ਆਪਾਂ ਕਰ ਜਸਪਾਲ ਜੀ ਕੋਲ।
ਦਲਜੀਤ ਜੀ। ਰੈਵਨਿਊ ਕੈਂਪ ਲੱਗ ਰਹੇ ਨੇ, ਕਿੰਨਾ ਕੁ ਇਹਦਾ ਫਾਇਦਾ ਆਮ ਜਨਤਾ ਨੂੰ, ਆਮ ਪਬਲਿਕ ਨੂੰ ਹੋਊਗਾ?
ਆਪ ਦੀ ਸਰਕਾਰ, ਆਪ ਦੇ ਦੁਆਰ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਇੱਕ ਮਿਸ਼ਨ ਲੈ ਕੇ ਚੱਲੇ ਨੇ ਵੀ ਡੋਰ ਟੂ ਡੋਰ, ਘਰ ਘਰ ਮਤਲਬ ਕਿ ਜਿਹੜੀ ਸੁਵਿਧਾ ਪਹੁੰਚਾਉਣੀ ਆ। ਤੇ ਜਿਵੇਂ ਕਿ ਤੁਸੀਂ ਦੇਖਿਆ ਹੋਣਾ, ਪਿੱਛੇ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਨੇ ਸ਼ੁਰੂਆਤ ਕੀਤੀ ਹੈ, ਜਿਹੜੇ ਘਰ ਘਰ ਜਾ ਕੇ ਕੋਈ ਵੀ ਮਤਲਬ ਕਿ ਤੁਸੀਂ 1076 ਤੇ ਫੋਨ ਕਰੋ, ਤੁਹਾਡੇ ਘਰੇ ਆ ਕੇ ਕੰਮ ਕਰਕੇ ਜਾਣਗੇ। ਸਰਕਾਰੀ ਦਫ਼ਤਰ ਤੁਹਾਡੇ ਘਰੇ ਆਊਗਾ, ਕਿਉਂਕਿ ਲੋਕਾਂ ਨੇ ਜੋ ਉਮੀਦਾਂ ਰੱਖ ਕੇ ਵੋਟ ਪਾਈ ਹੈ ਤੇ ਉਹ ਉਮੀਦਾਂ ਪੂਰੀਆਂ ਕਰਨਾ ਸਾਡਾ ਮਿਸ਼ਨ ਆ, ਸਾਡਾ ਨਿਸ਼ਾਨਾ ਵਾ, ਸਾਡੀ ਡਿਊਟੀ ਹੈ।
ਮਤਲਬ ਪੁਰਾਣੀ ਸਰਕਾਰਾਂ ਵਾਂਗੂ ਜੁੱਤੀਆਂ ਘਸਾਣੀਆਂ ਨਹੀਂ ਪੈਣੀਆਂ।
ਬਿਲਕੁਲ ਬਿਲਕੁਲ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖਦੇ ਜਾਓ ਤੇ ਜਿਵੇਂ ਕਿ ਦਿੱਲੀ ਦੇ ਵਿੱਚ ਅੱਜ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਸਰਕਾਰ ਆ, ਆਮ ਆਦਮੀ ਪਾਰਟੀ ਦੇ ਐਮਐਲਏ, ਦੂਜੇ ਬਾਕੀ ਜ਼ੀਰੋ ਨੇ। ਔਰ ਇਸੇ ਤਰ੍ਹਾਂ ਹੀ ਮਤਲਬ ਕਿ ਲੋਕਾਂ ਨੂੰ ਸਮਝ ਹੈ, ਲੋਕ ਬਹੁਤ ਸੂਝਵਾਨ ਨੇ ਪੰਜਾਬ ਦੇ, ਔਰ ਪੰਜਾਬ ਦੇ ਲੋਕਾਂ ਨੇ ਇਤਿਹਾਸ ਸਿਰਜਿਆ 92 ਸੀਟਾਂ ਦੇ ਕੇ। ਔਰ ਪਹਿਲੀ ਵਾਰੀ ਹੋਇਆ ਵੀ ਪੰਜਾਬ ਦੇ ਵਿੱਚ ਕਿਸੇ ਪਾਰਟੀ ਨੂੰ 92 ਸੀਟਾਂ ਆਈਆਂ ਤੇ ਲੀਡ ਵੀ ਪੂਰੇ ਰਿਕਾਰਡ ਤੋੜ ਆਈ ਆ। ਤੇ ਕਿਉਂਕਿ ਲੋਕ ਸਮਝਦੇ ਸੀਗੇ ਜੇ ਉਹ ਦੋ ਬਦਲ ਚਾਹੁੰਦੇ ਸੀ ਲੰਮੇ ਸਮੇਂ ਤੋਂ, ਕਦੇ ਉਹਨੂੰ ਬਦਲਦੇ ਸੀ, ਕਦੇ ਉਹਨੂੰ ਬਦਲਦੇ, ਦੋ ਹੀ ਪਾਰਟੀਆਂ ਸੀਗੀਆਂ। ਤੇ ਜਦੋਂ ਦਿੱਲੀ ਦੇ ਕੰਮ ਦੇਖੇ ਆਮ ਆਦਮੀ ਪਾਰਟੀ ਦੇ ਤੇ ਬਦਲ ਕੇ ਆਮ ਆਦਮੀ ਪਾਰਟੀ ਲਿਆਂਦੀ, ਤੇ ਅੱਜ ਉਹੀ ਕੰਮ ਅੱਜ ਕਰ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਕਿ ਕੋਈ ਵੀ ਮਤਲਬ ਕਿ ਲੋੜਵੰਦ ਨੂੰ ਕਿਤੇ ਦਿੱਕਤ ਨਹੀਂ ਆਊਗੀ, ਘਰ ਜਾ ਕੇ ਕੰਮ ਹੋਣਗੇ ਹਰੇਕ ਦੇ। ਮਤਲਬ ਕਿ ਜੋ ਆਮ ਆਦਮੀ ਪਾਰਟੀ ਦਾ ਮਿਸ਼ਨ ਆ, ਜੋ ਆਮ ਆਦਮੀ ਪਾਰਟੀ ਨੇ ਗਰੰਟੀਆਂ ਦਿੱਤੀਆਂ, ਉਹ ਅੱਜ ਇੱਕ ਇੱਕ ਕਰਕੇ ਪੂਰੀਆਂ ਹੋਣੀਆਂ। 600 ਯੂਨਿਟ ਦੀ ਗਰੰਟੀ ਮਤਲਬ ਕਿ ਸ਼ੁਰੂ ਹੋ ਗਈ ਹੈ 6 ਮਹੀਨੇ ਦੇ ਵਿੱਚ ਵਿੱਚ। ਜੇ ਜਦ ਕਿ ਅੱਗੇ ਸਮਾਂ ਸੀਗਾ ਵੀ ਜਦੋਂ 4.5 ਸਾਲ ਹੋ ਜਾਂਦੇ ਸੀਗੇ, ਜਦੋਂ ਵੋਟਾਂ ਦਾ ਸਮਾਂ ਆਉਂਦਾ ਸੀ, ਉਦੋਂ ਮਤਲਬ ਕਿ ਜਿਹੜੀਆਂ ਗਰੰਟੀਆਂ ਤੇ ਉਦੋਂ ਮਤਲਬ ਕਿ ਦਿੰਦੇ ਸੀਗੇ, ਉਦੋਂ ਮਤਲਬ ਕਿ ਨੀਂਹ ਪੱਥਰ ਰੱਖਣ ਲੱਗ ਜਾਂਦੇ, ਉਦੋਂ ਝੂਟੇ ਐਲਾਨ ਕਰਨ ਲੱਗ ਜਾਂਦੇ ਸੀਗੇ।
ਸਰਕਾਰਾਂ ਜਾਗਦੀਆਂ ਸੀ।
ਔਰ ਜਿਸ ਦਿਨ ਤੋਂ ਮਾਨ ਸਾਹਿਬ ਨੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ ਤੇ ਉਸੇ ਦਿਨ ਤੋਂ ਕੰਮ ਦੀ ਸ਼ੁਰੂਆਤ ਹੋ ਗਈ ਆ। ਪਹਿਲੇ ਕੈਬਨਿਟ ਦੀ ਮੀਟਿੰਗ ਵਿੱਚ 26,000 ਨੌਜਵਾਨਾਂ ਦੀ ਨੌਕਰੀ ਦਾ ਐਲਾਨ, 35,000 ਕੱਚੇ ਮੁਲਾਜ਼ਮ ਪੱਕੇ ਕਰਨ ਦਾ ਐਲਾਨ। ਅੱਜ 37,000 ਤੋਂ ਉੱਪਰ ਨੌਜਵਾਨਾਂ ਨੂੰ ਨੌਕਰੀ ਮਿਲ ਗਈ ਆ, 50,000 ਤੋਂ ਉੱਪਰ ਕੱਚੇ ਮੁਲਾਜ਼ਮ ਪੱਕੇ ਹੋ ਗਏ ਨੇ, 600 ਯੂਨਿਟ ਦੀ ਗਰੰਟੀ ਦੀ ਸ਼ੁਰੂਆਤ ਹੋ ਗਈ ਆ। ਔਰ ਆਮ ਆਦਮੀ ਕਲੀਨਿਕ ਦੀ ਦੂਜੀ ਗਰੰਟੀ ਸੀ, ਉਹ ਅੱਜ ਤਕਰੀਬਨ ਮੇਰੇ ਹਲਕਾ ਪੂਰਬੀ ਦੀ ਗੱਲ ਕਰਦੇ ਆ ਤੇ ਵੈਸੇ ਤਾਂ 750 ਹੋ ਗਈਆਂ ਨੇ, ਮੇਰੇ ਹਲਕਾ ਪੂਰਬੀ ਵਿੱਚ 7 ਬਣ ਗਈਆਂ ਨੇ। 2 ਤੋਂ 250 ਬਲਕਿ ਅੱਜ ਜਿਹੜੇ ਲੋੜਵੰਦ ਨੇ ਦਵਾਈ ਲੈ ਰਹੇ ਨੇ, ਟੈਸਟ ਫ੍ਰੀ ਕਰਾ ਰਹੇ ਨੇ, ਤੇ ਦੋ ਹੋਰ ਬਣ ਕੇ ਸਮਝ ਲਓ ਤਿਆਰ ਹੋਣ ਵਾਲੀਆਂ ਨੇ, 10 ਪਾਈਪਲਾਈਨ ਦੇ ਵਿੱਚ ਨੇ। ਕਹਿਣ ਦਾ ਮਤਲਬ ਦਵਾਈ, ਪੜ੍ਹਾਈ, ਰੁਜ਼ਗਾਰ ਆਮ ਆਦਮੀ ਪਾਰਟੀ ਦਾ ਮਿਸ਼ਨ ਆ। ਪੰਜਾਬ ਦੇ ਵਿੱਚੋਂ ਕਰਪਸ਼ਨ, ਗੁੰਡਾਗਰਦੀ, ਨਸ਼ਾ ਖਤਮ ਕਰਕੇ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਮਿਸ਼ਨ ਆ, ਉਹ ਪੂਰਾ ਹੋਊਗਾ।
ਮਤਲਬ ਤੁਸੀਂ ਇਕੱਲਾ ਆਸ਼ਵਾਸਨ ਨਹੀਂ ਦੇਣਾ, ਐਕਸ਼ਨ ਵੀ ਲੈਣੇ ਆ।
ਬਿਲਕੁਲ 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 ਬਿਲਕੁਲ।
ਚਲੋ ਠੀਕ ਹੈ ਜੀ। ਗੱਲਬਾਤ ਕਰਦੇ ਹਾਂ Ludhiana ਦੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਸੁਰਭੀ ਮਲਿਕ ਜੀ ਨਾਲ। ਸੁਰਭੀ ਜੀ, ਫਿਰ ਦੁਬਾਰਾ ਪੰਜਾਬ ਸਰਕਾਰ ਲੋਕਾਂ ਦੇ ਦੁਆਰ, ਕੀ ਕੁਝ ਇਹਦੇ ਵਿੱਚ ਹੁਣ ਕਵਰ ਅਪ ਹੋਊਗਾ ਤੇ ਕਿਵੇਂ ਲੋਕਾਂ ਨੂੰ ਇਹਦੀਆਂ ਫੈਸਿਲਿਟੀਆਂ ਅਵੇਲ ਕਰਨ ਦਾ ਮੌਕਾ ਮਿਲ ਰਿਹਾ ਹੈ?
ਸਾਰੇ Ludhiana ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਅਸੀਂ ਦੱਸਿਆ ਹੈ ਕਿ ਅੱਜ ਪੰਜਾਬ ਸਰਕਾਰ ਵੱਲੋਂ ਸਾਰੇ ਜਿਹੜੀ ਸਾਡੇ ਸਬ ਡਿਵੀਜ਼ਨਸ ਤੇ ਤਹਿਸੀਲਸ ਨੇ, ਉੱਥੇ ਰੈਵਨਿਊ ਮੈਗਾ ਕੈਂਪਸ ਰੱਖੇ ਗਏ ਨੇ ਤੇ ਇਹਨਾਂ ਥਾਵਾਂ ਤੇ ਜਿੰਨੇ ਵੀ ਪੈਂਡਿੰਗ ਮਿਊਟੇਸ਼ਨਸ ਹੈਗੇ ਆ, ਉਹ ਨਿਪਟਾਏ ਜਾਣੇ ਨੇ। Ludhiana ਵਿਖੇ 12 12:30 ਵਜੇ ਤੱਕ ਕੁਝ 2700 2800 ਮਿਊਟੇਸ਼ਨਸ ਨਿਪਟਾਏ ਜਾ ਚੁੱਕੇ ਨੇ ਐਂਡ ਪੱਛਮੀ ਤੇ ਪੂਰਬੀ ਜਿਹੜੀ ਤਹਿਸੀਲਾਂ ਸਾਡੀਆਂ ਸਭ ਤੋਂ ਬਿਜ਼ੀ ਹੈਗੀਆਂ, ਉਹਨਾਂ ਦੇ 2000 ਦੇ ਕਰੀਬ ਮਿਊਟੇਸ਼ਨਸ ਹੁਣ ਤੱਕ ਹੋ ਚੁੱਕੇ ਨੇ। ਤੋ ਅਸੀਂ ਪੂਰੀ ਪੂਰੀ ਆਸ ਲਗਾ ਕੇ ਬੈਠੇ ਹਾਂ ਕਿ ਸ਼ਾਮ ਤੱਕ ਲੋਕੀ ਸਾਡੇ ਕੋਲ ਆਉਣ ਐਂਡ ਜੋ ਵੀ ਪੈਂਡਿੰਗ ਮਿਊਟੇਸ਼ਨਸ ਅਨਕੰਟੈਸਟਡ ਸਪੈਸ਼ਲੀ ਹੁੰਦੀਆਂ ਨੇ, ਉਹ ਅਸੀਂ ਉਹਨਾਂ ਦਾ ਨਿਪਟਾਰਾ ਕਰੀਏ। ਤੇ ਸੀਐਮ ਸਾਹਿਬ ਦੀ ਰਹਿਨੁਮਾਈ ਹੇਠ ਇਹ ਵਿਸ਼ਾਲ ਮੈਗਾ ਕੈਂਪ ਜਿਹੜਾ ਹੈਗਾ, ਇਹ Ludhiana ਜ਼ਿਲ੍ਹੇ ਤੋਂ ਹੀ ਸ਼ੁਰੂ ਹੋਇਆ ਸੀ। ਸਾਡੇ ਐਸਡੀਐਮ ਵੈਸਟ ਨੇ ਕਾਫੀ ਪੈਂਡਿੰਗ ਮਿਊਟੇਸ਼ਨਸ ਪਹਿਲਾਂ ਵੀ ਨਿਪਟਾਈਆਂ ਸੀਗੀਆਂ ਤੇ ਹੁਣ ਵੀ ਅਸੀਂ ਜਿਹੜਾ ਹੈਗਾ ਇਹ ਇੱਕ ਰੈਗੂਲਰ ਫੀਚਰ ਬਣਾਵਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੀ ਸਹੂਲਤਾਂ ਵਾਸਤੇ ਵੈਨਿਊ ਸੇਮ ਰੱਖ ਲਈਏ, ਤਾਂ ਕਿ ਹਰ ਵਾਰ ਅਸੀਂ ਉਹਨਾਂ ਨੂੰ ਦੁਬਾਰਾ ਮੁਨਾਦੀ ਕਰਕੇ ਨਾ ਦੱਸਣਾ ਪਵੇ। ਬਟ ਲੋਕਾਂ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਮਿਊਟੇਸ਼ਨਸ ਦੇ ਇਲਾਵਾ ਵੀ ਜੇਕਰ ਉਹ ਕੋਈ ਆਪਣੇ ਦੂਜੇ ਰੈਵਨਿਊ ਇਸ਼ੂਜ਼ ਨੇ, ਉਹ ਵੀ ਆ ਕੇ ਜ਼ਰੂਰ ਸਾਨੂੰ ਨੋਟ ਕਰਾਉਣ, ਸੋ that ਅਸੀਂ ਕੈਂਪਸ ਦੇ ਵਿੱਚ ਜਾਂ ਕੈਂਪਸ ਦੇ ਬਹਾਨੇ ਡੈਫੀਨਿਟਲੀ ਉਹਨਾਂ ਦਾ ਐਕਸਪੀਡਾਈਟਡ ਹੱਲ ਕੱਢ ਸਕੀਏ।
ਠੀਕ ਹੈ ਜੀ।
Thank you.
ਸੋ ਨਾਲ ਐਸਡੀਐਮ ਵੈਸਟ ਬੇਸਾ ਮੌਜੂਦ ਨੇ। ਬੇਸਾ, ਬੀਇੰਗ ਐਸਡੀਐਮ ਵੈਸਟ, ਤੁਹਾਨੂੰ ਕੀ ਲੱਗ ਰਿਹਾ ਵੀ ਕਿਹੜੀ 1-2% ਕੁਝ ਕਮੀਆਂ ਨੇ, ਉਹ ਹਲੇ ਵੀ ਰਹਿ ਗਈਆਂ ਨੇ ਤੇ ਲੋਕ ਥੋੜਾ ਜਿਹਾ ਕਿਤੇ ਕਿਤੇ ਨਾਖੁਸ਼ ਨਜ਼ਰ ਆਉਂਦੇ ਆ ਕਦੇ ਕਦੇ?
ਦੇਖੋ ਜੀ, ਮੈਂ ਤੇ ਕਹਾਂਗਾ ਕਿ ਇੰਨਾ ਵਧੀਆ ਉਪਰਾਲਾ 'ਚ ਨਾ ਖੁਸ਼ ਵਾਲੀ ਤੇ ਕੋਈ ਗੱਲ ਨਹੀਂ ਹੈ, ਸਾਰੇ ਖੁਸ਼ ਹੀ ਹੈ। ਤੇ ਹਾਂ, ਕਿਤੇ ਨਾ ਕਿਤੇ ਹਰ ਕੈਂਪ 'ਚ ਕੁਛ ਨਾ ਕੁਛ ਸਾਨੂੰ ਜੇ ਕੋਈ ਲੱਗਦੀ ਹੈ ਕਿਤੇ ਕਮੀਆਂ, ਅਸੀਂ ਹਰ ਕੈਂਪ 'ਚ ਪੂਰਾ ਕਰੀਦਾ। ਪਿਛਲੇ ਹੀ ਲੁਧਿਆਣੇ 'ਚ ਉਪਰਾਲਾ ਸ਼ੁਰੂ ਕੀਤਾ ਸੀ ਤੇ ਡੀਸੀ ਮੈਮ ਦੀ ਨਿਗਰਾਨੀ ਹੇਠ 3 ਕੈਂਪ ਲਾਏ ਸੀ, ਬਹੁਤ ਸਕਸੈਸਫੁਲ ਗਿਆ, ਲੋਕਾਂ ਨੇ ਹੁੰਗਾਰਾ ਦਿੱਤਾ ਤੇ ਸਾਨੂੰ ਵੀ ਇੱਕ ਮਨੋਂ ਖੁਸ਼ੀ ਹੋਈ ਕਿ ਇਹ ਲੋਕਾਂ ਦੀ ਵੱਧ ਚੜ੍ਹ ਕੇ ਹੈਲਪ ਕਰ ਰਹੇ ਹਾਂ। ਹੁਣ ਸਰਕਾਰ ਨੇ ਹੁਕਮਾਂ ਅਨੁਸਾਰ ਅੱਜ ਅਸੀਂ ਕੈਂਪ ਲਾ ਰਹੇ ਹਾਂ। ਮੈਂ ਦੱਸਣਾ ਚਾਹਾਂਗਾ ਕਿ ਸਵੇਰ ਤੋਂ ਤੁਸੀਂ ਜਦੋਂ ਰਸ਼ ਵੇਖ ਰਹੇ ਹੋ, ਇਹ ਕੰਪਲੀਟ ਭਰਿਆ ਹੋਇਆ ਹੈ, ਲੋਕਾਂ ਦੀ ਮੁਸ਼ਕਲਾਂ ਹੱਲ ਹੋ ਰਹੀਆਂ, ਇੰਤਕਾਲ ਮਨਜ਼ੂਰ ਹੋ ਰਹੇ ਹੈ, ਹੋਰ ਵੀ ਜਿਹੜੀ ਕੰਪਲੇਨ ਅਸੀਂ ਮੌਕੇ 'ਤੇ ਹੱਲ ਕਰ ਰਹੇ ਹਾਂ। ਈਵਨ ਕਿ ਅੱਜ ਮੈਂ ਵੀ ਆਪਣੇ ਐਸਡੀਐਮ ਦੀ ਕੋਰਟ ਅੱਜ ਲਗਾਈ, ਜਿਹਦੇ 'ਚ ਮੈਂ 16 ਕੇਸ ਸੁਣੇ, 8 ਦਾ ਮੌਕੇ 'ਤੇ ਨਿਪਟਾਰਾ ਕੀਤਾ। ਇਹ ਮੈਂ ਦਿਲੋਂ ਆਪਣੀ ਖੁਸ਼ੀ ਸਾਂਝੀ ਕਰ ਰਿਹਾ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ, ਤੁਸੀਂ ਇਹੋ ਜਿਹੇ ਉਪਰਾਲਿਆਂ ਦਾ ਵੱਧ ਚੜ੍ਹ ਕੇ ਯੋਗ ਆਪਣਾ ਹਿੱਸਾ ਪਾਓ, ਆਪਣੀ ਮੁਸ਼ਕਲਾਂ ਹੱਲ ਕਰਾਓ ਤੇ ਸਾਰਿਆਂ ਨੂੰ ਇਹਦੇ ਨਾਲ ਖੁਸ਼ੀ ਹੁੰਦੀ ਹੈ, ਸਾਨੂੰ ਵੀ ਹੁੰਦੀ ਹੈ, ਤੁਹਾਨੂੰ ਵੀ ਹੁੰਦੀ ਹੈ। ਤੇ ਇਸ ਕਰਕੇ ਫਰਦਰ ਅਸੀਂ ਇਹੋ ਜਿਹੇ ਵਧੀਆ ਜਿਹੇ ਉਪਰਾਲੇ ਹੋਰ ਕਰ ਸਕੀਏ ਤੇ ਇਹੀ ਮੇਰੀ ਅਪੀਲ ਹੈ।
ਧੰਨਵਾਦ ਸਰ, ਧੰਨਵਾਦ ਜੀ।
ਲੁਧਿਆਣੇ ਆਏ ਆ, ਪਬਲਿਕ ਨੂੰ ਮਿਲਣ ਆਏ ਆ, ਇੰਤਕਾਲ ਲੋਕਾਂ ਦੇ ਅਗਰ ਰੁਕੇ ਪਏ ਸੀ ਉਹਨਾਂ ਨੂੰ ਦੇਖਣ ਆਏ ਆ। ਕੋਈ ਸਪੈਸ਼ਲ ਕਿਸੇ ਨੂੰ ਲੀਗਲ ਮੈਟਰ ਨਾ ਹੋਵੇ, ਉਹਦਾ ਇੰਤਕਾਲ ਨਹੀਂ ਰੁਕ ਸਕਦਾ। ਜੇ ਉਹਦਾ ਕੋਈ ਫੈਮਿਲੀ ਮੈਟਰ ਜਾਂ ਕੋਈ ਹੋਰ ਨਾ ਹੋਵੇ, ਤਾਂ ਇਸ ਚੀਜ਼ ਨੂੰ ਅਸੀਂ ਪੈਂਡੈਂਸੀ ਨੂੰ ਜ਼ੀਰੋ ਕਰਾਂਗੇ ਪੂਰੇ ਪੰਜਾਬ ਦੇ ਵਿੱਚ, ਕੋਸ਼ਿਸ਼ ਹੈ ਸਾਡੀ। ਔਰ ਲੋਕਾਂ ਦਾ ਜੋ ਵੀ ਲੋਕ ਵੀ ਸਾਨੂੰ ਦੱਸਦੇ ਆ ਕੇ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਮੁੱਖ ਮੰਤਰੀ ਜੀ ਨੇ ਹੁਸ਼ਿਆਰਪੁਰ ਦਾ ਵਿਜ਼ਿਟ ਕੀਤਾ, ਲੋਕਾਂ ਦਾ ਪੁਆਇੰਟ ਆਫ View ਪੁੱਛਿਆ, ਅਚਨਚੇਤ ਦੌਰਾ ਸੀਗਾ ਜਿਹਦੇ 'ਚ ਕੋਈ ਲੋਕਾਂ ਨੂੰ ਕੋਈ ਇਹ ਨਹੀਂ ਸੀਗਾ ਵੀ ਅਧਿਕਾਰੀ ਪਹਿਲਾਂ ਤਿਆਰ ਸੀਗੇ ਉਹਦੇ ਵਿੱਚ, ਉਹਦੇ ਨਾਲ ਬੜਾ ਅੱਛਾ ਮੈਸੇਜ ਗਿਆ ਸੀ। ਔਰ ਲਗਾਤਾਰ ਮੈਂ ਵੀ ਕੋਸ਼ਿਸ਼ ਕਰਦਾ ਰਹਿੰਦਾ। ਇਹ ਆਲਰੇਡੀ ਅਸੀਂ ਜਲੰਧਰ ਦੇ ਵਿੱਚ ਜਨਮਾਲ ਅਦਾਲਤ ਲਾਈ ਸੀ, ਲੁਧਿਆਣੇ ਆਲਰੇਡੀ ਬਹਿ ਕੇ ਗਏ ਸੀਗੇ। ਇਸ਼ੂ ਹੈਗੇ ਆ ਪੈਂਡਿੰਗ, ਕਿਉਂਕਿ ਅਧਿਕਾਰੀਆਂ ਦੀ ਕਮੀ ਸੀਗੀ ਵਿੱਚ ਔਰ ਕੁਝ ਕਾਨੂੰਨੀ ਅੜਚਨਾਂ ਜਿਹੜੀਆਂ, ਜਿੱਦਾਂ ਕਿ ਇਹਨਾਂ ਨੇ ਐਨਓਸੀ ਦੇ ਮੈਟਰ ਦੀ ਗੱਲ ਕੀਤੀ ਹੈ, ਉਹਦੇ ਵਿੱਚ ਬੜੀ ਵੱਡੀ ਹਾਈ ਕੋਰਟ ਦੀ ਰੋਕ ਆ, ਉਹਨੂੰ ਵੀ ਸੰਬੰਧਿਤ ਸਾਰੇ ਪੱਖ ਨਾਲ ਲੈਣੇ ਪੈਂਦੇ ਆ। ਉਹ 'ਚ ਅਰਬਨ ਡਿਵੈਲਪਮੈਂਟ ਵੀ ਆ, ਲੋਕਲ ਬਾਡੀ ਵੀ ਆ, ਰੈਵਨਿਊ ਵੀ ਆ, ਹੋਰ ਵੀ ਇਸ਼ੂ ਹੈਗੇ ਆ, ਉਹਨਾਂ ਨੂੰ ਲੈ ਕੇ ਜਲਦ ਉਹਦੇ ਵੀ ਕੋਈ ਨਾ ਕੋਈ ਫੈਸਲਾ ਮੁੱਖ ਮੰਤਰੀ ਜ਼ਰੂਰ ਲਾਊਗਾ।
ਸਰ, ਲੋਕ ਵੀ ਕਾਫੀ ਹੈਗੇ ਨੇ ਜਿਹੜੇ ਪਰੇਸ਼ਾਨ ਹੁੰਦੇ ਨੇ, ਫਰਦ ਕਢਾਉਣ ਜਾਂਦੇ ਨੇ, ਫਰਦ ਬੜੀ ਔਖੀ ਹੁੰਦੀ, ਪੈਸੇ ਦੀ ਲੋਕ ਡਿਮਾਂਡ।
ਭਾਜੀ, ਨੀਚੇ ਕਰੋ।
ਮੇਰੇ ਲਿਹਾਜ਼ ਨਾਲ ਫਰਦ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ ਹੈ ਔਰ 1% ਪਰੇਸ਼ਾਨੀ ਨਹੀਂ ਆਉਂਦੀ।
ਭਾਜੀ,
ਅਗਰ ਪਰੇਸ਼ਾਨੀ ਆਉਂਦੀ, ਸਾਡਾ ਮੇਰਾ ਰੈਵਨਿਊ ਡਿਪਾਰਟਮੈਂਟ ਦਾ ਅਸੀਂ ਜਿਹੜਾ ਹੈ ਮੁੱਖ ਮੰਤਰੀ ਜੀ ਨੇ ਸਾਨੂੰ ਨਿਰਦੇਸ਼ ਤੇ ਅਸੀਂ ਇੱਕ WhatsApp number ਦਿੱਤਾ ਹੈ, ਜਿੱਥੇ ਉਹ ਆਪਣੀ ਰਿਟਨ ਕੰਪਲੇਂਟ ਪਾਏਗਾ, 21 ਦਿਨ 'ਚ ਜਵਾਬਦੇਹੀ ਬਣਦੀ ਹੈ, ਡਿਪਾਰਟਮੈਂਟ ਦੇਗਾ, ਸੰਬੰਧਿਤ ਡਿਪਟੀ ਕਮਿਸ਼ਨਰ ਦੇਗਾ ਉੱਥੇ ਦਾ, ਉਹ ਉੱਥੋਂ ਪਤਾ ਕਰਕੇ।
ਨੀਚੇ।
ਕੋਈ ਇੱਦਾਂ ਦੀ ਪਰੇਸ਼ਾਨੀ ਨਹੀਂ। ਪਰੇਸ਼ਾਨੀ ਆਉਂਦੀ ਹੈ, ਕੰਪਲੇਂਟ ਪਾਵੇ, ਉਹਨੂੰ ਅਧਿਕਾਰੀ ਨੂੰ ਸਪੈਸ਼ਲ ਬੁਲਾ ਕੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿਹਾ ਜਾਏਗਾ, ਐਸਡੀਐਮ ਸਾਹਿਬ ਨੂੰ ਕਿਹਾ ਜਾਏਗਾ ਕਿ ਬੁਲਾ ਕੇ ਉਹਨੂੰ ਪੁੱਛਿਆ ਜਾਵੇ ਕਿਉਂ ਦਿੱਕਤ ਆ ਰਹੀ ਹੈ।
ਇਸ ਸਰ ਕੈਂਪ ਲੱਗੇ ਜਾਣਗੇ, ਦੁਬਾਰਾ ਫਿਰ ਲਾਏ ਜਾਣਗੇ ਇੱਦਾਂ ਦੇ ਕੈਂਪ?
ਹਾਂ, ਇਹਦੇ ਵਿੱਚ ਅੱਜ ਅਸੀਂ ਇਸ ਕੈਂਪ ਤੋਂ ਅੱਜ ਬਹੁਤ ਕੁਝ ਸਾਨੂੰ ਚੀਜ਼ਾਂ ਸਾਡੇ ਸਾਹਮਣੇ ਆਊਗੀਆਂ।
ਨੀਚੇ।
ਨਿਕਲ ਕੇ ਅਗਰ ਸਾਨੂੰ ਜਲਦ ਫਿਰ ਇੱਕ ਲਾਵਾਂਗੇ, ਜਲਦ ਕੈਂਪ ਲਾਵਾਂਗੇ, ਕੋਈ ਦਿੱਕਤ ਨਹੀਂ। ਪਬਲਿਕ ਨੂੰ ਆਪਾਂ ਚਾਹਾਂਗੇ ਇੱਕ ਕਿਸੇ ਨੂੰ ਕੋਈ ਇਹ ਪਰੇਸ਼ਾਨੀ ਨਾ ਆਵੇ। ਔਰ ਇਹਦੇ ਵਿੱਚ ਮੈਂ ਤੁਹਾਡੇ ਰਾਹੀਂ ਖਾਨਗੀ ਪੰਚਾਇਤ ਤਕਸੀਮ ਦੀ ਗੱਲ ਕਰਦਾ, ਪਬਲਿਕ ਨੂੰ ਖੁਦ ਅੱਗੇ ਆਉਣਾ ਚਾਹੀਦਾ। ਉਹਦੇ ਲਈ ਵੀ ਅਸੀਂ ਇੱਕ ਵਿਸ਼ੇਸ਼ ਕੈਂਪ, ਸਾਡੇ ਆਫੀਸਰ ਸਾਹਿਬ ਬਹਿੰਦੇ ਆ, ਉਹਦੇ ਵਿੱਚ ਵੀ ਲੋਕ ਆ ਕੇ, ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਸਾਨੂੰ ਸਾਡੀ ਪ੍ਰਾਪਰਟੀ ਅਸੀਂ ਡਿਵਾਈਡੇਸ਼ਨ ਕਰਨੀ ਹੈ, ਸਾਨੂੰ ਦਿੱਕਤ ਆ ਰਹੀ ਹੈ, ਉਹ ਉਹਦੇ ਲਈ ਵੀ ਸਪੈਸ਼ਲੀ ਅਧਿਕਾਰੀ ਹਰ ਵੇਲੇ ਕੰਮ ਕਰ ਰਹੇ ਆ।
ਸਰ, ਇੱਕ ਪਰ ਰਜਿਸਟਰੀ ਵੀ ਦੀ ਵਸੂਲੀ ਚੱਲਦੀ, ਉਹ ਵੀ ਬੰਦ ਹੋ ਜਾਊਗੀ ਕਿ ਨਹੀਂ ਹੋਏਗੀ ਉਹ?
ਦੇਖੋ ਜੀ, ਹਰੇਕ ਤਰ੍ਹਾਂ ਕੋਈ ਵਸੂਲੀ ਨਹੀਂ ਹੈ ਜੀ ਕਿਤੇ ਵੀ। ਅਗਰ ਕੋਈ ਕਰਦਾ, ਸਾਡੇ ਮੈਟਰ ਸਾਡੇ ਧਿਆਨ ਚ ਆਏਗਾ, ਉਹਨੂੰ ਅਧਿਕਾਰੀ ਨੂੰ ਦੰਡਿਤ ਕੀਤਾ ਜਾਏਗਾ। ਤੁਹਾਨੂੰ ਸਿੱਧੀ ਗੱਲ ਦੱਸਾਂ।
ਠੀਕ ਹੈ ਸਰ।